ਕਈ ਵਾਰ ਮਨੁੱਖੀ ਜੀਵਨ ਅਜਿਹੀਆਂ ਘਟਨਾਵਾਂ ਨਾਲ ਟਕਰਾਉਂਦਾ ਹੈ, ਜਿਨ੍ਹਾਂ ਨੂੰ ਸਮਝਣਾ ਆਸਾਨ ਨਹੀਂ ਹੁੰਦਾ। ਜਿਵੇਂ ਕਿ ਇੱਕ ਬੱਚਾ ਜਨਮ ਲੈਂਦਾ ਹੈ, ਪਰ ਉਹ ਜ਼ਿਆਦਾ ਸਮੇਂ ਲਈ ਜੀਵਤ ਨਹੀਂ ਰਹਿੰਦਾ, ਜਾਂ ਫਿਰ ਐਦਾਂ ਵੀ ਹੁੰਦਾ ਹੈ ਵੀ ਉਹਦੀ ਸਿਹਤ ਠੀਕ ਨਹੀਂ ਰਹਿੰਦੀ। ਅਜਿਹੀਆਂ ਘਟਨਾਵਾਂ ਤੇ ਪਰਿਵਾਰ ਦੁਖੀ ਹੁੰਦਾ ਹੈ ਤੇ ਸਵਾਲ ਕਰਦਾ ਹੈ, ਇਹ ਸਭ ਕਿਉਂ ਹੋਇਆ? ਧਰਮ ਤੇ ਅਧਿਆਤਮਿਕਤਾ ਅਨੁਸਾਰ ਇਹ ਸਭ ਕੁਝ ਕਰਮਾਂ ਨਾਲ ਜੁੜਿਆ ਮੰਨਿਆ ਜਾਂਦਾ ਹੈ। ਕਰਮ ਦਾ ਅਰਥ ਹੈ ਸਾਡੇ ਪਿਛਲੇ ਜੀਵਨ ਵਿੱਚ ਕੀਤੇ ਹੋਏ ਕਰਮ, ਚੰਗੇ ਤੇ ਮਾੜੇ। ਜਿਹੜਾ ਵੀ ਜੀਵ ਜਨਮ ਲੈਂਦਾ ਹੈ, ਉਹ ਆਪਣੇ ਪੁਰਾਣੇ ਕਰਮਾਂ ਦਾ ਫਲ ਲੈਣ ਆਉਂਦਾ ਹੈ। ਜੇ ਕੋਈ ਬੱਚਾ ਜਨਮ ਲੈ ਕੇ ਛੋਟੇ ਸਮੇਂ ਵਿੱਚ ਹੀ ਚਲਾ ਜਾਂਦਾ ਹੈ, ਤਾਂ ਕਿਹਾ ਜਾਂਦਾ ਹੈ ਕਿ ਉਸ ਦਾ ਕਰਮਿਕ ਹਿਸਾਬ ਬਹੁਤ ਥੋੜ੍ਹਾ ਬਾਕੀ ਸੀ। ਉਸ ਨੇ ਸਿਰਫ ਆਪਣਾ ਹਿਸਾਬ ਪੂਰਾ ਕਰਨਾ ਸੀ। ਕਈ ਵਾਰ ਬੱਚੇ ਦੀ ਸਿਹਤ ਠੀਕ ਨਹੀਂ ਹੁੰਦੀ, ਤਾਂ ਵੀ ਇਹ ਉਸ ਦੇ ਕਰਮਾਂ ਦਾ ਨਤੀਜਾ ਹੁੰਦਾ ਹੈ। ਪਰ ਇਹ ਸਿਰਫ ਬੱਚੇ ਦੇ ਕਰਮ ਨਹੀਂ, ਮਾਪਿਆਂ ਦੇ ਕਰਮਾਂ ਨਾਲ ਵੀ ਜੁੜਿਆ ਹੋ ਸਕਦਾ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਦੁੱਖ ਸੁੱਖ ਦੋਵੇਂ ਕਰਮਾਂ ਦੇ ਅਧੀਨ ਹਨ। ਇਸ ਬਾਰੇ ਸਾਡੇ ਗੁਰੂ ਸਾਹਿਬ ਦੇ ਬਚਨ ਇਸ ਪ੍ਰਕਰਨ ਵਿੱਚ ਸਰਵਣ ਕਰੋ। ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇਸ ਧਰਤੀ ਤੇ ਸਭ ਨੂੰ ਤਾਰਨ ਵਾਸਤੇ ਆਏ ਨੇ। ਉਹ ਸਦਾ ਹੀ ਆਪਣੇ ਸੇਵਕਾਂ ਦੀ, ਗਰੀਬਾਂ ਦੀ ਪਤ ਰੱਖਣ ਵਾਲੇ ਨੇ। ਉਹ ਸਦਾ ਹੀ ਕਿਰਪਾਲੂ, ਸਦਾ ਹੀ ਦਿਆਲੂ, ਸਭ ਦਾ ਭਲਾ ਕਰਨ ਵਾਸਤੇ ਇਸ ਧਰਤੀ ਤੇ ਆਏ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਨਾਨਕ ਮੱਤੇ ਤੋਂ ਹੁੰਦੇ ਹੋਏ ਇੱਕ ਵਣਜਾਰਿਆਂ ਦੇ ਪਿੰਡ ਵਿੱਚ ਆਏ। ਗੁਰੂ ਨਾਨਕ ਸੱਚੇ ਪਾਤਸ਼ਾਹ ਨਗਰ ਤੋਂ ਬਾਹਰ-ਬਾਹਰ ਡੇਰਾ ਕਰਦੇ ਸਨ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਵੀ ਸਨ। ਉੱਥੇ ਗੁਰੂ ਸਾਹਿਬ ਨੇ ਕੀਰਤਨ ਕੀਤਾ ਤੇ ਭਾਈ ਮਰਦਾਨਾ ਜੀ ਨੇ ਰਬਾਬ ਵਜਾਈ। ਉਹ ਨਗਰ ਵਣਜਾਰਿਆਂ ਦਾ ਸੀ। ਇੱਕ ਵਣਜਾਰੇ ਦੇ ਘਰ ਬੱਚੇ ਨੇ ਜਨਮ ਲਿੱਤਾ। ਉੱਥੇ ਦਾ ਮਾਹੌਲ ਖੁਸ਼ੀ ਭਰਿਆ ਹੋ ਗਿਆ। ਉਸ ਵਣਜਾਰੇ ਦੇ ਘਰ ਲੋਕ ਆਉਣ ਲੱਗ ਪਏ ਤੇ ਉਹਨੂੰ ਵਧਾਈਆਂ ਦੇਣ ਲੱਗ ਪਏ। ਇੱਕ ਦਿਨ ਮਰਦਾਨਾ ਜੀ ਨੂੰ ਭੁੱਖ ਸਤਾਈ। ਭਾਈ ਮਰਦਾਨਾ ਜੀ ਕਹਿਣ ਲੱਗੇ, "ਗੁਰੂ ਨਾਨਕ ਸੱਚੇ ਪਾਤਸ਼ਾਹ, ਮੈਨੂੰ ਭੁੱਖ ਲੱਗੀ ਹੈ।" ਭਾਈ ਮਰਦਾਨਾ ਜੀ ਕਹਿਣ ਲੱਗੇ, "ਸਾਨੂੰ ਆਏ ਕਿੰਨੇ ਹੀ ਦਿਨ ਹੋ ਗਏ, ਪਰ ਇਹਨਾਂ ਨੇ ਸਾਡੇ ਵਾਸਤੇ ਕੋਈ ਸੇਵਾ ਨਹੀਂ ਕੀਤੀ। ਤੁਸੀਂ ਕਿਰਪਾ ਕਰੋ, ਮੈਨੂੰ ਆਗਿਆ ਦਿਓ, ਮੈਂ ਨਗਰ ਦੇ ਅੰਦਰ ਜਾ ਕੇ ਪ੍ਰਸ਼ਾਦਾ ਖਾ ਲਵਾਂ। ਹੋਰ ਵੀ ਲੋਕ ਉੱਥੇ ਪ੍ਰਸ਼ਾਦਾ ਛਕ ਰਹੇ ਨੇ ਤੇ ਮੈਂ ਵੀ ਛਕ ਲਵਾਂਗਾ।" ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੋਂ ਆਗਿਆ ਲੈ ਕੇ ਹੀ ਨਗਰ ਦੇ ਅੰਦਰ ਜਾਂਦੇ ਸਨ। ਜਦੋਂ ਜਦੋਂ ਉਹਨਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਆਗਿਆ ਨਹੀਂ ਮੰਨੀ, ਉਦੋਂ ਉਦੋਂ ਹੀ ਉਹ ਵਿਪਤਾ ਵਿੱਚ ਫਸੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਅੰਦਰ ਜਾਣ ਤੋਂ ਮਨ੍ਹਾ ਕਰਤਾ। ਗੁਰੂ ਸਾਹਿਬ ਕਹਿਣ ਲੱਗੇ, "ਤੁਸੀਂ ਨਗਰ ਦੇ ਅੰਦਰ ਨਹੀਂ ਜਾਣਾ।"
ਭਾਈ ਮਰਦਾਨਾ ਜੀ ਕਹਿਣ ਲੱਗੇ, ਗੁਰੂ ਸਾਹਿਬ, ਮੈਨੂੰ ਬਹੁਤ ਭੁੱਖ ਲੱਗੀ ਹੈ, ਮੈਨੂੰ ਅੰਦਰ ਜਾਣ ਦਿਓ। ਉਸ ਵਣਜਾਰੇ ਦੇ ਘਰ ਸਾਰੇ ਹੀ ਜਾ ਰਹੇ ਨੇ ਤੇ ਪ੍ਰਸ਼ਾਦਾ ਛਕ ਰਹੇ ਨੇ, ਵਧਾਈਆਂ ਦੇ ਰਹੇ ਨੇ, ਮੈਨੂੰ ਵੀ ਜਾਣ ਦਿਓ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ, ਅੰਦਰ ਨਹੀਂ ਜਾਣਾ, ਉਹਨਾਂ ਤੋਂ ਕੁਝ ਮੰਗਣਾ ਨਹੀਂ, ਇਹਨਾਂ ਨੇ ਜੇ ਆਪ ਦੇਣਾ ਹੋਏਗਾ ਤਾਂ ਦੇ ਦੇਣਗੇ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਅਸੀਂ ਐਦਾਂ ਹੀ ਬੈਠੇ ਰਵਾਂਗੇ, ਇਹਨਾਂ ਨੇ ਸਾਨੂੰ ਕੁਝ ਨਹੀਂ ਛਕਾਉਣਾ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਮੈਨੂੰ ਜਾਣ ਦਿਓ, ਮੈਂ ਛੇਤੀ ਹੀ ਵਾਪਸ ਆ ਜਾਵਾਂਗਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ, ਹਰੇਕ ਰਿਜ਼ਕ ਦੇ ਉੱਪਰ, ਦਾਣੇ ਦਾਣੇ ਦੇ ਉੱਪਰ ਖਾਣ ਵਾਲੇ ਦਾ ਨਾਮ ਲਿਖਿਆ ਹੈ। ਜਿੱਥੇ ਜਿੱਥੇ ਵੀ ਕੋਈ ਜੀਵ ਹੈ, ਮਾਲਕ ਉਹਨੂੰ ਉੱਥੇ ਹੀ ਉਹਦਾ ਰਿਜ਼ਕ ਦਿੰਦਾ ਹੈ। ਭਾਈ ਮਰਦਾਨਾ ਜੀ, ਤੁਸੀਂ ਇੱਥੇ ਹੀ ਬੈਠੋ, ਤੁਹਾਨੂੰ ਇੱਥੇ ਹੀ ਸਭ ਕੁਝ ਮਿਲ ਜਾਏਗਾ। ਭਾਈ ਮਰਦਾਨਾ ਜੀ ਕਹਿਣ ਲੱਗੇ, ਮੈਨੂੰ ਜਾ ਲੈਣ ਦਿਓ, ਮੈਂ ਛੇਤੀ ਆ ਜਾਵਾਂਗਾ ਤੇ ਤੁਹਾਡੇ ਵਾਸਤੇ ਕੁਝ ਮੰਗ ਕੇ ਵੀ ਲਿਆਵਾਂਗਾ। ਇੱਥੇ ਵਾਪਸ ਆ ਕੇ ਮੈਂ ਭਾਈ ਬਾਲਾ ਜੀ ਤੇ ਆਪ ਨੂੰ ਵੀ ਛਕਾਵਾਂਗਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਇਹਨਾਂ ਦੇ ਘਰ ਪੁੱਤਰ ਨਹੀਂ ਜਨਮਿਆ, ਇਹਨਾਂ ਦੇ ਘਰ ਕਰਜ਼ਾਈ ਜੰਮਿਆ। ਚਾਰ ਪਹਿਰ ਰਾਤ ਬੀਤੇਗੀ, ਸਵੇਰੇ ਇਹ ਚਲਿਆ ਜਾਏਗਾ। ਜੇ ਭਾਈ ਮਰਦਾਨਾ ਜੀ ਹੁਣ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਜਾ ਸਕਦੇ ਹੋ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਮਰਦਾਨਿਆ, ਵਣਜਾਰਿਆਂ ਦੇ ਘਰ ਜਾ ਕੇ ਚੁੱਪਚਾਪ ਖੜ੍ਹਾ ਰਹੀਂ, ਕੁਝ ਮੰਗੀਂ ਨਾ। ਜੇ ਉਹ ਤੈਨੂੰ ਕੁਝ ਦੇਣ ਤਾਂ ਲੈ ਲਈਂ, ਪਰ ਮੂੰਹ ਤੋਂ ਕੁਝ ਨਾ ਬੋਲੀਂ। ਭਾਈ ਮਰਦਾਨਾ ਜੀ ਵਣਜਾਰਿਆਂ ਦੇ ਘਰ ਵੱਲ ਚੱਲ ਪਏ। ਉੱਥੇ ਜਾ ਕੇ ਉਹ ਚੁੱਪਚਾਪ ਖੜ੍ਹੇ ਹੋ ਗਏ, ਪਰ ਉਹਨਾਂ ਨੇ ਇੱਕ ਵਾਰ ਵੀ ਭਾਈ ਮਰਦਾਨਾ ਜੀ ਵੱਲ ਨਹੀਂ ਵੇਖਿਆ। ਉਹਨਾਂ ਦਾ ਧਿਆਨ ਆਪਣੇ ਜਾਂ ਆਪਣੇ ਬੱਚੇ ਵਿੱਚ ਹੀ ਸੀ। ਉਹ ਆਪਣੇ ਬੱਚੇ ਨੂੰ ਪਿਆਰ ਕਰਦੇ ਰਹੇ, ਪਰ ਉਹਨਾਂ ਭਾਈ ਮਰਦਾਨਾ ਜੀ ਵੱਲ ਨਹੀਂ ਤੱਕਿਆ। ਭਾਈ ਮਰਦਾਨਾ ਜੀ ਚੁੱਪਚਾਪ ਖੜ੍ਹੇ ਰਹੇ। ਭਾਈ ਮਰਦਾਨਾ ਜੀ ਕਾਫੀ ਸਮਾਂ ਉੱਥੇ ਖੜ੍ਹੇ ਰਹੇ। ਜਦੋਂ ਕੋਈ ਨਹੀਂ ਆਇਆ ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ, ਭਲਾ ਹੋਵੇ, ਭਲਾ ਹੋਵੇ, ਤੇ ਵਾਪਸ ਚੱਲ ਪਏ। ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੋਲ ਵਾਪਸ ਆ ਗਏ। ਉਹਨਾਂ ਕਿਹਾ, ਇਹਨਾਂ ਵਿੱਚ ਸੇਵਾ ਭਗਤੀ ਨਹੀਂ, ਇਹਨਾਂ ਕੋਲ ਪੈਸਾ ਬਹੁਤ ਹੈ, ਪਰ ਸੇਵਾ ਕਰਨ ਦੀ ਭਾਵਨਾ ਨਹੀਂ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਮਰਦਾਨਿਆ, ਰਬਾਬ ਛੇੜ, ਬਾਣੀ ਆਈ ਹੈ। ਜਦੋਂ ਪਰਮੇਸ਼ਵਰ ਦਾ ਹੁਕਮ ਹੁੰਦਾ ਹੈ, ਉਦੋਂ ਕੋਈ ਵੀ ਜੀਵ ਆਤਮਾ ਮਾਂ ਦੇ ਗਰਭ ਵਿੱਚ ਨਿਵਾਸ ਕਰਦੀ ਹੈ। ਮਾਂ ਦੇ ਪੇਟ ਵਿੱਚ ਬੱਚਾ ਪੁੱਠਾ ਲਟਕਦਾ ਹੈ ਤੇ ਅਰਦਾਸਾਂ ਕਰਦਾ ਹੈ, ਹੇ ਪਰਮੇਸ਼ਵਰ, ਮੈਨੂੰ ਬਾਹਰ ਕੱਢ, ਮੈਂ ਤੇਰੀ ਬੰਦਗੀ ਕਰਾਂਗਾ। ਪਰ ਜਦੋਂ ਦੁਨੀਆ ਵਿੱਚ ਆਉਂਦਾ ਹੈ ਤਾਂ ਉਹ ਮੋਹ ਵਿੱਚ ਪੈ ਜਾਂਦਾ ਹੈ ਤੇ ਪਰਮੇਸ਼ਵਰ ਦੇ ਨਾਮ ਨੂੰ ਭੁੱਲ ਜਾਂਦਾ ਹੈ। ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਮਹਾਰਾਜ, ਇਹ ਕੀ ਖੇਡ ਹੈ? ਮੈਨੂੰ ਇਸ ਬਾਰੇ ਸਮਝਾਓ।
ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਜਿਹੜੀ ਮੌਤ ਹੈ, ਉਹ ਬੁਢੇਪੇ ਵਿੱਚ ਵੀ ਆ ਸਕਦੀ ਹੈ, ਜਵਾਨੀ ਵਿੱਚ ਵੀ ਆ ਸਕਦੀ ਹੈ ਤੇ ਬਚਪਨ ਵਿੱਚ ਵੀ ਆ ਸਕਦੀ ਹੈ। ਤੇ ਕਈ ਵਾਰੀ ਤਾਂ ਬੱਚੇ ਗਰਭ ਵਿੱਚ ਹੀ ਮਰ ਜਾਂਦੇ ਨੇ। ਜੀਵ ਨੂੰ ਇਹ ਨਹੀਂ ਪਤਾ ਕਿ ਕਿਵੇਂ ਤੇ ਕਿੱਥੇ ਮਰ ਜਾਣਾ ਹੈ। ਵਣਜਾਰਿਆਂ ਦੇ ਘਰ ਜਿਹੜਾ ਬੱਚਾ ਪੈਦਾ ਹੋਇਆ ਸੀ, ਉਹ ਚੜ੍ਹਾਈ ਕਰ ਗਿਆ। ਵਣਜਾਰਿਆਂ ਦੇ ਪਰਿਵਾਰ ਵਿੱਚ ਰੋਣਾ ਪਿੱਟਣਾ ਪੈ ਗਿਆ। ਸਾਰੇ ਉੱਚੀ ਉੱਚੀ ਰੋਣ ਲੱਗ ਪਏ। ਵਣਜਾਰਿਆਂ ਦੇ ਪਰਿਵਾਰ ਵਿੱਚ ਖੁਸ਼ੀ ਤੋਂ ਗਮੀ ਦਾ ਮਾਹੌਲ ਪੈਦਾ ਹੋ ਗਿਆ। ਬੀਬੀਆਂ ਉੱਚੀ ਉੱਚੀ ਰੋਣ ਲੱਗ ਪਈਆਂ, ਵਿਰਲਾਪ ਕਰਨ ਲੱਗੀਆਂ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਇਹ ਰੱਬ ਦਾ ਹੁਕਮ ਸੀ। ਵਣਜਾਰਿਆਂ ਦੇ ਘਰ ਜਿਹੜਾ ਬੱਚਾ ਪੈਦਾ ਹੋਇਆ ਸੀ, ਉਹ ਇਹਨਾਂ ਦਾ ਕਰਜ਼ਾਈ ਸੀ। ਉਸਨੇ ਇਹਨਾਂ ਤੋਂ ਕੁਝ ਲੈਣਾ ਸੀ, ਸੋ ਉਹ ਇਹਨਾਂ ਤੋਂ ਲੈ ਗਿਆ। ਤੇ ਇਸ ਪਰਿਵਾਰ ਨੇ ਇਹਦਾ ਕੁਝ ਦੇਣਾ ਸੀ, ਸੋ ਉਹਨਾਂ ਨੇ ਦੇ ਦਿੱਤਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਇਹ ਬੱਚਾ ਆਪਣਾ ਕਰਜ਼ ਲੈਣ ਵਾਸਤੇ ਜੰਮਿਆ ਸੀ ਤੇ ਹੁਣ ਸਾਰਾ ਹਿਸਾਬ ਕਿਤਾਬ ਪੂਰਾ ਹੋ ਗਿਆ ਤਾਂ ਉਹ ਇੱਥੋਂ ਚਲਾ ਗਿਆ, ਉਸ ਦੀ ਮੌਤ ਹੋ ਗਈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਅਸੀਂ ਬੰਦੇ ਦੀ ਉਮਰ ਨੂੰ 10 ਹਿੱਸਿਆਂ ਵਿੱਚ ਵੰਡ ਦਈਏ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਬੱਚੇ ਦਾ ਸਭ ਤੋਂ ਪਹਿਲਾ ਪਿਆਰ ਮਾਂ ਦਾ ਦੁੱਧ ਹੈ। ਪਹਿਲਾਂ ਬੱਚਾ ਮਾਂ ਦੇ ਦੁੱਧ ਵਾਸਤੇ ਰੋਂਦਾ ਹੈ ਤੇ ਫੇਰ ਹੌਲੀ-ਹੌਲੀ ਉਹਨੂੰ ਮਾਂ ਪਿਓ ਦੀ ਸੁੱਧ ਹੁੰਦੀ ਹੈ। ਫੇਰ ਹੌਲੀ-ਹੌਲੀ ਉਹਨੂੰ ਆਪਣੇ ਭਰਾ ਭੈਣ ਬਾਰੇ ਪਤਾ ਚੱਲਦਾ ਹੈ। ਸਭ ਤੋਂ ਪਹਿਲਾਂ ਬੱਚਾ ਆਪਣੇ ਮਾਂ ਦੇ ਦੁੱਧ ਵਾਸਤੇ ਰੋਂਦਾ ਹੈ, ਦੂਜਾ ਉਸ ਨੂੰ ਮਾਂ ਪਿਓ ਦੀ ਸੁੱਧ ਹੁੰਦੀ ਹੈ ਤੇ ਤੀਸਰਾ ਉਹ ਆਪਣੇ ਭੈਣਾਂ ਭਰਾਵਾਂ ਬਾਰੇ ਜਾਣਦਾ ਹੈ। ਚੌਥੀ ਅਵਸਥਾ ਵਿੱਚ ਉਸ ਨੂੰ ਖੇਡਣ ਦੀ ਪ੍ਰੀਤ ਪੈਦਾ ਹੁੰਦੀ ਹੈ। ਬੱਚਾ ਆਪਣੇ ਖਿਡੌਣਿਆਂ ਵਿੱਚ ਹੀ ਮਗਨ ਰਹਿੰਦਾ ਹੈ। ਉਸ ਨੂੰ ਉਹਨਾਂ ਨਾਲ ਖੇਡ ਕੇ ਹੀ ਖੁਸ਼ੀ ਪ੍ਰਾਪਤ ਹੁੰਦੀ ਹੈ। ਪੰਜਵੀਂ ਅਵਸਥਾ ਵਿੱਚ ਉਹਦਾ ਖਾਣ ਪੀਣ ਨਾਲ ਪ੍ਰੇਮ ਬਣ ਜਾਂਦਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਛੇਵੀਂ ਅਵਸਥਾ ਕਾਮ ਵਾਸਨਾ ਹੈ। ਕਈ ਵਾਰੀ ਕਾਮ ਵਾਸਨਾ ਵਿੱਚ ਬੰਦਾ ਅੰਨ੍ਹਾ ਹੋ ਜਾਂਦਾ ਹੈ। ਸੱਤਵੀਂ ਅਵਸਥਾ 'ਚ ਬੰਦਾ ਚੀਜ਼ਾਂ ਇਕੱਠੀਆਂ ਕਰਦਾ ਹੈ, ਘਰ ਵਾਸਤੇ ਚੀਜ਼ਾਂ ਲੈ ਕੇ ਆਉਂਦਾ ਹੈ। ਅੱਠਵੀਂ ਅਵਸਥਾ ਦੇ ਵਿੱਚ ਬੰਦੇ ਦੇ ਅੰਦਰ ਕ੍ਰੋਧ ਆ ਜਾਂਦਾ ਹੈ, ਗੁੱਸਾ ਆ ਜਾਂਦਾ ਹੈ। ਨੌਵੀਂ ਅਵਸਥਾ ਵਿੱਚ ਬੰਦੇ ਦੀ ਜਵਾਨੀ ਖਤਮ ਹੋ ਜਾਂਦੀ ਹੈ ਤੇ ਬੁਢਾਪਾ ਆ ਘੇਰਦਾ ਹੈ। ਸਿਰ ਤੇ ਚਿੱਟੇ ਵਾਲ ਆ ਜਾਂਦੇ ਨੇ ਤੇ ਸਾਹ ਲੈਣੇ ਔਖੇ ਹੋ ਜਾਂਦੇ ਨੇ। ਤੇ 10ਵੀਂ ਅਵਸਥਾ ਵਿੱਚ ਉਹਦਾ ਸੰਸਕਾਰ ਹੋ ਜਾਂਦਾ ਹੈ, ਉਹ ਮਰ ਜਾਂਦਾ ਹੈ ਤੇ ਉਸਦੇ ਸੰਗੀ ਸਾਥੀ ਸ਼ਮਸ਼ਾਨ ਘਾਟ ਤੱਕ ਨਾਲ ਜਾਂਦੇ ਨੇ। ਬੰਦੇ ਦੀ ਜੀਵ ਆਤਮਾ ਉਹਦੇ ਸਰੀਰ ਵਿੱਚੋਂ ਨਿਕਲ ਜਾਂਦੀ ਹੈ। ਕੁਝ ਦਿਨ ਲੋਕ ਉਹਦਾ ਅਫਸੋਸ ਕਰਦੇ ਨੇ, ਪਰ ਹੌਲੀ-ਹੌਲੀ ਉਹਦਾ ਨਾਮ ਖਤਮ ਹੋ ਜਾਂਦਾ ਹੈ। ਉਹਨਾਂ ਨੂੰ ਕੋਈ ਯਾਦ ਨਹੀਂ ਰੱਖਦਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਗੁਰੂ ਦੀ ਸ਼ਰਨ ਤੋਂ ਬਿਨਾਂ ਬੰਦੇ ਡੁੱਬ ਰਹੇ ਨੇ।
ਗੁਰੂ ਸਾਹਿਬ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਪਿਛਲੇ ਜਨਮਾਂ ਦੇ ਸੰਜੋਗੀ ਇਸ ਜਨਮ ਵਿੱਚ ਇਕੱਠੇ ਹੁੰਦੇ ਨੇ ਤੇ ਅੰਤ ਵੇਲੇ ਕੋਈ ਸਹਾਈ ਨਹੀਂ ਹੁੰਦਾ। ਮਾਤਾ, ਪਿਤਾ, ਭੈਣ, ਭਰਾ, ਮਿੱਤਰ ਕਿਸੇ ਨੇ ਵੀ ਨਾਲ ਨਹੀਂ ਜਾਣਾ। ਕਈ ਵਾਰੀ ਐਸੀ ਔਲਾਦ ਘਰ ਵਿੱਚ ਪੈਦਾ ਹੁੰਦੀ ਹੈ ਜੋ ਆਪਣੇ ਮਾਤਾ ਪਿਤਾ ਨੂੰ ਦੁੱਖ ਹੀ ਦਿੰਦੀ ਹੈ। ਪਰ ਕਈ ਬੱਚੇ ਇਹੋ ਜਿਹੇ ਪੈਦਾ ਹੁੰਦੇ ਨੇ ਜਿਹੜੇ ਆਪਣੇ ਮਾਤਾ ਪਿਤਾ ਦੀ ਸੇਵਾ ਕਰਦੇ ਨੇ, ਉਹਨਾਂ ਦਾ ਧਿਆਨ ਰੱਖਦੇ ਨੇ। ਇਹ ਸਭ ਕੁਝ ਸਾਡੇ ਪਿਛਲੇ ਕਰਮਾਂ ਕਰਕੇ ਹੈ। ਇਹ ਸਾਰੀ ਗੱਲ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਦੱਸੀ। ਵਣਜਾਰਿਆਂ ਦੇ ਘਰ ਵਿੱਚ ਰੋਣਾ ਪਿੱਟਣਾ ਪਿਆ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਪਰਮਾਤਮਾ ਦਾ ਨਾਮ ਹੀ ਸਹਾਈ ਹੁੰਦਾ ਹੈ। ਜੋ ਹੋਣਾ ਸੀ ਉਹ ਹੋ ਗਿਆ, ਹੁਣ ਤੁਸੀਂ ਨਾਮ ਵਿੱਚ ਚਿੱਤ ਜੋੜੋ। ਰੋਣ ਦੇ ਨਾਲ ਕੋਈ ਲਾਭ ਨਹੀਂ। ਜਦੋਂ ਕੋਈ ਸਰੀਰ ਚੜ੍ਹਾਈ ਕਰਦਾ ਹੈ, ਇਹ ਕੋਈ ਰੋਣ ਦੀ ਥਾਂ ਉੱਥੇ ਗੁਰਬਾਣੀ ਗਾਏ, ਕੀਰਤਨ ਕਰੇ, ਤਾਂ ਉਸ ਦਾ ਅਸਰ ਕਰਨ ਵਾਲੇ ਤੇ ਵੀ ਪੈਂਦਾ ਹੈ ਤੇ ਸੁਣਨ ਵਾਲੇ ਤੇ ਵੀ, ਤੇ ਜੀਵ ਆਤਮਾ ਨੂੰ ਵੀ ਲਾਭ ਹੋਏਗਾ। ਪਰਮੇਸ਼ਵਰ ਦੇ ਨਾਮ ਵਿੱਚ ਹੀ ਸਾਰੇ ਸੁੱਖ ਨੇ। ਜਦੋਂ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਬਚਨ ਸੁਣੇ ਤਾਂ ਉਹ ਨਿਹਾਲ ਹੋ ਗਏ। ਉਹ ਗੁਰੂ ਸਾਹਿਬ ਨੂੰ ਕਹਿਣ ਲੱਗੇ, ਤੁਸੀਂ ਪਰਮੇਸ਼ਵਰ ਹੋ। ਭਾਈ ਮਰਦਾਨਾ ਜੀ ਕਹਿਣ ਲੱਗੇ, ਗੁਰੂ ਸਾਹਿਬ, ਤੁਸੀਂ ਸਾਡੇ ਲਈ ਮੱਕਾ ਹੋ, ਕਾਬਾ ਹੋ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਫਿਰ ਉੱਥੋਂ ਅੱਗੇ ਚੱਲ ਪਏ ਤੇ ਉਹਨਾਂ ਨੇ ਅੱਗੇ ਜਾ ਕੇ ਡੇਰਾ ਕੀਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਹੁਣ ਕੁਝ ਸਮੇਂ ਲਈ ਅਸੀਂ ਇੱਥੇ ਹੀ ਰਹਾਂਗੇ। ਮਹਾਰਾਜ ਕੁਝ ਸਮਾਂ ਉੱਥੇ ਰਹੇ, ਫਿਰ ਉਹਨਾਂ ਨੇ ਅੱਗੇ ਚਾਲੇ ਪਾ ਦਿੱਤੇ। ਚਲਦਿਆਂ ਚਲਦਿਆਂ ਅੱਗੇ ਇੱਕ ਨਗਰ ਆਇਆ। ਨਗਰ ਨੂੰ ਦੇਖ ਕੇ ਭਾਈ ਮਰਦਾਨਾ ਜੀ ਖੁਸ਼ ਹੋ ਗਏ ਕਿ ਇੱਥੋਂ ਪ੍ਰਸ਼ਾਦਾ ਮਿਲੇਗਾ। ਉਸ ਨਗਰ ਦੇ ਵਿੱਚ ਇੱਕ ਖੱਤਰੀ ਸੀ। ਉਸਨੇ ਦੇਖਿਆ ਤਿੰਨ ਸੰਤ ਆਏ ਨੇ। ਉਸਨੇ ਗੁਰੂ ਸਾਹਿਬ ਦੇ ਅੱਗੇ ਮੱਥਾ ਟੇਕਿਆ। ਕੁਝ ਦੇਰ ਉਹ ਗੁਰੂ ਸਾਹਿਬ ਕੋਲ ਬੈਠਿਆ। ਉਹ ਉੱਥੇ ਰੋਜ਼ ਆਉਣ ਲੱਗਾ ਤੇ ਮਹਾਰਾਜ ਵਾਸਤੇ ਕੁਝ ਨਾ ਕੁਝ ਲਿਆਉਣ ਲੱਗਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉੱਥੇ ਕੀਰਤਨ ਕਰਦੇ। ਇੰਜ ਕੁਝ ਸਮਾਂ ਲੰਘ ਗਿਆ। ਉਹ ਖੱਤਰੀ ਆ ਕੇ ਉਹਨਾਂ ਦੀ ਸੇਵਾ ਕਰਦਾ। ਉਹ ਸਿਮਰਨ ਕਰਦਾ, ਕੀਰਤਨ ਸੁਣਦਾ। ਇਸ ਤਰ੍ਹਾਂ ਉਹ ਸੰਗਤ ਕਰਨ ਲੱਗ ਪਿਆ। ਉਸ ਖੱਤਰੀ ਦੀ ਨਿੱਤ ਦੀ ਆਦਤ ਬਣ ਗਈ ਸਿਮਰਨ ਕਰਨਾ, ਕੀਰਤਨ ਸੁਣਨਾ, ਫੇਰ ਪ੍ਰਸ਼ਾਦਾ ਛਕਣਾ। ਸੰਗਤ ਵਿੱਚ ਆਣ ਕਰਕੇ ਉਸ ਤੇ ਵੀ ਬਖਸ਼ਿਸ਼ ਹੋ ਗਈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉੱਥੇ ਧਰਮਸ਼ਾਲਾ ਬਣਵਾਈ ਤੇ ਉੱਥੇ ਸਭ ਨੂੰ ਮਰਿਆਦਾ ਸਿਖਾਈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਰੋਗੀਆਂ ਦੇ ਰੋਗ ਦੂਰ ਕੀਤੇ ਤੇ ਉਹਨਾਂ ਨੂੰ ਸਹੀ ਰਸਤੇ ਤੇ ਪਾਇਆ, ਉਹਨਾਂ ਨੂੰ ਸੱਚੇ ਪਰਮਾਤਮਾ ਦੇ ਰਸਤੇ ਤੇ ਪਾਇਆ।
Guru nanak dev ji ਨੇ ਇਸ ਸੰਸਾਰ ਨੂੰ ਬਹੁਤ ਕੁਝ ਦਿੱਤਾ। ਉਹਨਾਂ ਨੇ ਸਾਰੇ ਸੰਸਾਰ ਨੂੰ ਦੱਸਿਆ, ਪਰਮਾਤਮਾ ਇੱਕ ਹੈ। ਗੁਰੂ ਸਾਹਿਬ ਨੇ ਸਿਖਾਇਆ ਕਿ ਸੱਚ ਬੋਲਣਾ, ਨਿਆਂ ਕਰਨਾ ਤੇ ਮਨੁੱਖਤਾ ਦੀ ਸੇਵਾ ਕਰਨੀ ਸਭ ਤੋਂ ਵੱਡੀ ਇਬਾਦਤ ਹੈ। ਉਹਨਾਂ ਨੇ ਲੋਕਾਂ ਨੂੰ ਸਾਦਾ ਜੀਵਨ ਜਿਉਣ ਲਈ ਤਿੰਨ ਮੁੱਖ ਨਿਯਮ ਦੱਸੇ: ਰੱਬ ਦਾ ਨਾਮ ਜਪਣਾ, ਆਪਣੇ ਹੱਥਾਂ ਨਾਲ ਮਿਹਨਤ ਕਰਕੇ ਜੀਵਨ ਗੁਜ਼ਾਰਨਾ ਤੇ ਆਪਣੀ ਕਮਾਈ ਵਿੱਚੋਂ ਲੋੜਵੰਦਾਂ ਨਾਲ ਸਾਂਝ ਪਾਉਣੀ। ਗੁਰੂ ਜੀ ਨੇ ਜਾਤ ਪਾਤ, ਉੱਚਾ ਨੀਵਾਂ ਤੇ ਧਰਮਾਂ ਵਿੱਚ ਵੰਡ ਨੂੰ ਨਕਾਰਿਆ। ਉਹਨਾਂ ਨੇ ਦੱਸਿਆ ਕਿ ਸਾਰੇ ਮਨੁੱਖ ਰੱਬ ਦੀ ਰਚਨਾ ਹਨ ਤੇ ਸਭ ਬਰਾਬਰ ਹਨ। ਉਹਨਾਂ ਨੇ ਸਮਾਜ ਵਿੱਚ ਔਰਤਾਂ ਨੂੰ ਉੱਚਾ ਸਥਾਨ ਦਿੱਤਾ। Guru nanak dev ji ਨੇ ਲੋਕਾਂ ਨੂੰ ਧਾਰਮਿਕ ਰਸਮਾਂ, ਅੰਧ ਵਿਸ਼ਵਾਸਾਂ ਤੇ ਝੂਠੇ ਰਿਵਾਜਾਂ ਤੋਂ ਬਚਣ ਦੀ ਸਿੱਖਿਆ ਦਿੱਤੀ। ਉਹਨਾਂ ਨੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਦਾ ਸੰਦੇਸ਼ ਦਿੱਤਾ। ਅਰਥ ਹੈ ਕਿ ਸਿਰਫ ਆਪਣਾ ਨਹੀਂ, ਸਾਰੀ ਦੁਨੀਆ ਦਾ ਭਲਾ ਮੰਗੋ। ਇਸ ਤਰ੍ਹਾਂ Guru nanak dev ji ਨੇ ਦੁਨੀਆ ਨੂੰ ਰੱਬ ਦੀ ਇਕਤਾ, ਸੱਚਾਈ, ਸਮਾਨਤਾ, ਪਿਆਰ ਤੇ ਮਨੁੱਖਤਾ ਦੀ ਸੇਵਾ ਦਾ ਅਨਮੋਲ ਖਜ਼ਾਨਾ ਦਿੱਤਾ। ਇਤਿਹਾਸ ਵਿੱਚ ਇੱਕ ਸਾਖੀ ਹੋਰ ਆਉਂਦੀ ਹੈ, ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇੱਕ ਬੱਚੇ ਨੂੰ ਤਾਰ ਦਿੱਤਾ। ਭਾਈ ਤਾਰੂ ਜੀ 10 ਸਾਲ ਦੀ ਉਮਰ ਵਿੱਚ ਗੁਰੂ ਸਾਹਿਬ ਦੇ ਸਿੱਖ ਬਣੇ। ਉਹ ਅੰਮ੍ਰਿਤ ਵੇਲੇ 10 ਸਾਲ ਦੀ ਉਮਰ ਵਿੱਚ ਗੁਰੂ ਸਾਹਿਬ ਕੋਲ ਪਹੁੰਚ ਜਾਂਦੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੂੰ ਰੋਜ਼ ਕਿਉਂ ਆਉਣਾ ਹੈ? ਤਾਂ ਭਾਈ ਤਾਰੂ ਜੀ ਕਹਿਣ ਲੱਗੇ, ਸੰਤਾਂ ਦੀ ਸੰਗਤ ਕਰਕੇ ਕਲਿਆਣ ਹੁੰਦਾ ਹੈ। ਸੁਣਿਆ ਸੰਤਾਂ ਦੀ ਸੰਗਤ ਬੰਦੇ ਨੂੰ ਮੁਕਾਮ ਤੇ ਪਹੁੰਚਾ ਦਿੰਦੀ ਹੈ। ਤਾਂ ਮਹਾਰਾਜ ਪੁੱਛਣ ਲੱਗੇ, ਤੇਰੀ ਉਮਰ ਕਿੰਨੀ ਹੈ? ਉਹ ਕਹਿਣ ਲੱਗਿਆ, 10 ਸਾਲ। ਗੁਰੂ ਸਾਹਿਬ ਕਹਿਣ ਲੱਗੇ, ਤੈਨੂੰ 10 ਸਾਲ ਵਿੱਚ ਕਿਵੇਂ ਪਤਾ ਚੱਲ ਗਿਆ ਕਿ ਮੁਕਾਮ ਕੀ ਹੁੰਦਾ ਹੈ, ਕਲਿਆਣ ਕੀ ਹੁੰਦਾ ਹੈ? ਗੁਰੂ ਸਾਹਿਬ ਕਹਿਣ ਲੱਗੇ, ਤੈਨੂੰ ਇਹ ਸ਼ਬਦ ਕਿਸੇ ਨੇ ਸਿਖਾਏ ਨੇ? ਤਾਂ ਭਾਈ ਤਾਰੂ ਜੀ ਕਹਿਣ ਲੱਗੇ, ਇਹ ਮੇਰੇ ਅੰਦਰੋਂ ਉਪਜੇ ਨੇ। ਗੁਰੂ ਸਾਹਿਬ ਕਹਿਣ ਲੱਗੇ, ਕਿਉਂ ਉਪਜੇ, ਕਿਤੋਂ ਪੜ੍ਹਿਆ ਹੈ? ਉਹ ਕਹਿੰਦਾ, ਨਹੀਂ, ਚੁੱਲ੍ਹੇ ਦੀ ਬਲਦੀ ਅੱਗ ਨੂੰ ਦੇਖ ਕੇ ਉਪਜੇ। ਮੇਰੀ ਮਾਂ ਨੇ ਚੁੱਲ੍ਹੇ 'ਚ ਅੱਗ ਬਾਲੀ, ਮੈਂ ਦੇਖ ਰਿਹਾ ਸਾਂ। ਅੱਗ ਲਾਉਣ ਵਾਸਤੇ ਉਹਨੇ ਪਹਿਲਾਂ ਛੋਟੀਆਂ ਲੱਕੜਾਂ ਤੋੜੀਆਂ ਤੇ ਉਹਨਾਂ ਨੂੰ ਅੱਗ ਲਾਈ ਤੇ ਫੇਰ ਉਸ ਤੋਂ ਬਾਅਦ ਉਸਨੇ ਵੱਡੀਆਂ ਲੱਕੜਾਂ ਪਾਈਆਂ ਤੇ ਉਸਨੇ ਉਹਨਾਂ ਨੂੰ ਅੱਗ ਲਾਈ। ਮੇਰੇ ਮਨ ਵਿੱਚ ਵੈਰਾਗ ਪੈਦਾ ਹੋ ਗਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੇਰੇ ਮਨ ਵਿੱਚ ਵੈਰਾਗ ਕਿਉਂ ਉੱਠਿਆ? ਲੱਕੜਾਂ ਨੂੰ ਅੱਗ ਤਾਂ ਲੱਗੇਗੀ। ਉਹ ਕਹਿਣ ਲੱਗਾ, ਪੇੜ ਉੱਤੇ ਟਾਹਣੀਆਂ ਬਾਅਦ ਵਿੱਚ ਆਈਆਂ ਤੇ ਲੱਕੜ ਦਾ ਟਾਹਣ ਪਹਿਲਾਂ, ਪਰ ਅੱਗ ਲਾਉਣ ਲੱਗਿਆਂ ਟਾਹਣੀਆਂ ਪਹਿਲਾਂ ਜਲ ਗਈਆਂ, ਪਰ ਲੱਕੜ ਦੇ ਟਾਹਣ ਨੂੰ ਅੱਗ ਬਾਅਦ ਵਿੱਚ ਲਾਈ। ਮੇਰੇ ਮਨ ਵਿੱਚ ਵੈਰਾਗ ਆਇਆ ਤੇ ਮੈਂ ਸੋਚਿਆ, ਮੌਤ ਦਾ ਕੀ ਪਤਾ। ਮੇਰੇ ਮਨ ਨੇ ਕਿਹਾ, ਬਾਬਾ ਜੀ ਕੋਲ ਜਾ ਤੇ ਪੁੱਛ ਕਲਿਆਣ ਕਿਵੇਂ ਹੋਏਗਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਨੂੰ ਆਪਣੇ ਕੋਲ ਬਿਠਾ ਲਿਆ ਤੇ ਕਿਹਾ, ਤਾਰੂ, ਤੂੰ ਕੁੱਲ ਤਾਰੂ ਹੋਏਗਾ। ਤੂੰ ਧਰਮ ਦੀ ਕਿਰਤ ਕਰੀਂ ਤੇ ਵੰਡ ਕੇ ਛਕੀਂ।
ਤੂੰ ਸਵਾਸ ਸਵਾਸ ਪਰਮਾਤਮਾ ਦਾ ਨਾਮ ਜਪੀਂ, ਸਵਾਸ ਸਵਾਸ ਵਾਹਿਗੁਰੂ ਸ਼ਬਦ ਜਪੀਂ। ਰਾਗ ਤੇ ਦਵੈਸ਼ ਤੋਂ ਬਚ ਕੇ ਸ਼ੁੱਧ ਮਨ ਰੱਖਣਾ ਹੈ। ਜਿੰਨਾ ਨਾਮ ਜਪੇਂਗਾ, ਰਾਗ ਤੇ ਦਵੈਸ਼ ਤੋਂ ਮੁਕਤ ਹੋਏਗਾ। ਜਿੰਨੇ ਪਰਮਾਤਮਾ ਦੇ ਗੁਣ ਨੇ, ਸਾਰੇ ਤੇਰੇ ਮਨ ਵਿੱਚੋਂ ਝਲਕਣਗੇ। ਗੁਰੂ ਸਾਹਿਬ ਨੇ ਉਸ ਤੇ ਬਖਸ਼ਿਸ਼ ਕਰ ਦਿੱਤੀ। ਉਹ ਕਹਿਣ ਲੱਗਾ, ਸਾਰੇ ਗੁਣ ਕਿਵੇਂ ਝਲਕਣਗੇ? ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਇੱਕ ਰਾਜੇ ਨੇ ਫਟਕ ਦਾ ਮਹਿਲ ਬਣਾਇਆ। ਫਟਕ ਕੱਚ ਨੂੰ ਕਹਿੰਦੇ ਨੇ। ਤੇ ਉਹਦੇ ਸਾਹਮਣੇ ਪੱਥਰ ਦੀ ਕੰਧ ਤੇ ਮੂਰਤਾਂ ਬਣਵਾਈਆਂ ਤੇ ਮੀਨਾਕਾਰੀ ਕੀਤੀ। ਦੋਨਾਂ ਕੰਧਾਂ ਦੇ ਵਿਚਕਾਰ ਇੱਕ ਪਰਦਾ ਲਾ ਦਿੱਤਾ। ਰਾਜੇ ਨੇ ਆਪਣੇ ਨੌਕਰਾਂ ਨੂੰ ਕਿਹਾ, ਜਿਹੜੀ ਮੂਰਤੀਆਂ ਤੋਂ ਸਾਹਮਣੇ ਵਾਲੀ ਕੰਧ ਹੈ, ਉਸ ਨੂੰ ਰਗੜੀ ਜਾਓ ਤੇ ਚਮਕਾ ਦਿਓ। ਜਿਸ ਦਿਨ ਦੋ ਕੰਧਾਂ ਦੇ ਵਿਚਕਾਰੋਂ ਚਾਦਰ ਹਟਾਈ, ਤਾਂ ਜਿਹੜਾ ਮੂਰਤੀਆਂ ਦਾ ਪ੍ਰਤੀਬਿੰਬ ਸੀ, ਉਹ ਚਮਕਦੀ ਹੋਈ ਸ਼ੁੱਧ ਕੰਧ ਵਿੱਚੋਂ ਝਲਕਣ ਲੱਗ ਪਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤਾਰੂ, ਰੱਬ ਦੇ ਗੁਣ ਮੌਜੂਦ ਨੇ। ਜਦੋਂ ਤੂੰ ਆਪਣਾ ਹਿਰਦਾ ਸ਼ੁੱਧ ਕਰ ਲਏਗਾ, ਤਾਂ ਇਹ ਤੇਰੇ ਹਿਰਦੇ ਵਿੱਚੋਂ ਝਲਕਾਂ ਮਾਰਨਗੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੂੰ ਨਾਮ ਜਪ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜੇ ਤੁਸੀਂ ਆਪਣੀ ਜ਼ਿੰਦਗੀ ਸਫਲ ਕਰਨੀ ਹੈ, ਤਾਂ ਤੂੰ ਬਾਣੀ ਨਾਲ ਜੁੜ, ਸਿਮਰਨ ਨਾਲ ਜੁੜ। ਸਾਨੂੰ ਜਨਮ ਮਿਲਿਆ, ਇਹਦਾ ਕੀ ਲਾਭ, ਜਦੋਂ ਪ੍ਰਭੂ ਦੇ ਪ੍ਰਤੀ ਕੋਈ ਭਗਤੀ ਨਹੀਂ? ਇਸ ਦਾ ਖਾਣਾ, ਪੀਣਾ, ਪਹਿਨਣਾ ਸਭ ਕੁਝ ਵਿਅਰਥ ਗਿਆ। ਇਸ ਦਾ ਵੇਖਣਾ, ਸੁਣਨਾ ਸਭ ਕੁਝ ਝੂਠ ਹੈ। ਇਹ ਆਪਣੀ ਜ਼ੁਬਾਨ ਨਾਲ ਵੀ ਝੂਠ ਬੋਲਦਾ ਹੈ। ਜੇ ਸਾਡੇ ਕੰਨਾਂ ਵਿੱਚ ਸ਼ਬਦ ਚਲਾ ਗਿਆ, ਤਾਂ ਸਾਡੀ ਜੀਭ ਵੀ ਰਸ ਵਿੱਚ ਚਲੀ ਜਾਏਗੀ। ਪਰਮੇਸ਼ਵਰ ਨੇ ਸਾਡੇ ਵਿੱਚ ਜੋਤ ਰੱਖੀ ਹੈ, ਤਾਂ ਅਸੀਂ ਇਸ ਜੱਗ ਵਿੱਚ ਆਏ ਹਾਂ। ਜੇ ਅਸੀਂ ਆਏ ਹਾਂ, ਤਾਂ ਅਸੀਂ ਕੀ ਕਮਾਇਆ? ਚਾਰ ਪਹਿਰ ਨੱਠਦੇ ਭੱਜਦੇ ਨਿਕਲ ਗਏ, ਚਾਰ ਪਹਿਰ ਸੁੱਤਿਆਂ ਨਿਕਲ ਗਏ। ਇਹ ਜੀਵਨ ਰੂਪੀ ਰਾਤ ਨਿਕਲ ਰਹੀ ਹੈ। ਜਿਸ ਨੇ ਪਰਮੇਸ਼ਵਰ ਨਾਲ ਚਿੱਤ ਲਾਇਆ, ਜਿਸ ਨੇ ਬੰਦਗੀ ਕੀਤੀ ਹੈ, ਉਹੀ ਸਰੀਰ ਪ੍ਰਵਾਨ ਹੋਇਆ। ਗੁਰੂ ਸਾਹਿਬ ਕਹਿਣ ਲੱਗੇ, ਇਹਨਾਂ ਤਿੰਨਾਂ ਨੂੰ ਕਾਬੂ ਕਰ, ਵੇਖਣਾ, ਸੁਣਨਾ ਤੇ ਬੋਲਣਾ। ਪਰਮੇਸ਼ਵਰ ਦੇ ਨਾਮ ਨੂੰ ਸਲਾਹਿਆ ਕਰ, ਉਸ ਪਰਮੇਸ਼ਵਰ ਦੀ ਸਿਫਤ ਸਲਾਹ ਕਰਿਆ ਕਰ। ਜੇ ਨਾਮ ਨੂੰ ਛੱਡ ਕੇ ਕਿਸੇ ਹੋਰ ਪਾਸੇ ਤੁਰਿਆ, ਤਾਂ ਹਉਮੈ ਦੇ ਚੱਕਰ ਵਿੱਚ ਫਸਿਆ ਰਹੇਗਾ। ਇਸ ਧਰਤੀ ਤੇ ਆਵਾਗਮਨ ਲੱਗਿਆ ਰਹੇਗਾ। ਕਦੀ ਜੰਮੇਗਾ, ਕਦੀ ਮਰੇਗਾ, ਫੇਰ ਜੰਮੇਗਾ, ਫੇਰ ਮਰੇਗਾ। ਇਹ ਚੱਕਰ ਚੱਲਦਾ ਹੀ ਜਾਏਗਾ। ਗੁਰੂ ਸਾਹਿਬ ਕਹਿੰਦੇ, ਆਪਣੇ ਜ਼ਿੰਦਗੀ ਦੇ ਮਨੋਰਥ ਨੂੰ ਸਮਝ। ਗੁਰੂ ਅਰਜਨ ਪਾਤਸ਼ਾਹ ਜੀ ਨੇ ਕਿਹਾ ਹੈ ਕਿ ਆਪਣੇ ਜੀਵਨ ਦੇ ਮਨੋਰਥ ਨੂੰ ਸਮਝ ਲੈ ਤੇ ਰਾਤ ਨੂੰ ਇਹ ਸ਼ਬਦ ਪੜ੍ਹੋ। ਕਰੋ ਬੇਨੰਤੀ ਸੁਨੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਈਹਾ ਖਾੜ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਆਉਦ ਕਟੈ ਦਿਨਸ ਰੈਣਾਰੇ, ਮਨ ਗੁਰ ਮਿਲ ਕਾਜ ਸਵਾਰੇ। ਰਹਾਉ।
ਇਹ ਸੰਸਾਰ ਬਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਜਿਸੇ ਜਗਾਏ ਪਿਆਵੇ ਇਹ ਰਸ ਅਕਥ ਕਥਾ ਦਿਨ ਜਾਣੀ। ਜਾ ਕੋ ਆਏ ਸੋਈ ਬਿਹਾਜੋ ਹਰ ਗੁਰ ਤੇ ਮਨਹਿ ਬਸੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਬਹੁਰ ਨ ਹੋਈਗੋ ਫੇਰਾ। ਅੰਤਰਜਾਮੀ ਪੁਰਖ ਬਿਧਾਤੇ ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੇ ਮੋਕੋ ਕਰ ਸੰਤਨ ਕੀ ਧੁਰੇ। ਪਰਮਾਤਮਾ ਕਿਰਪਾ ਕਰੇ, ਜ਼ਿੰਦਗੀ ਦੇ ਮਨੋਰਥ ਦੀ ਸਮਝ ਪੈ ਜਾਏ। ਕਥਾ ਕਰਨ ਲੱਗਿਆਂ ਅਨੇਕ ਤਰ੍ਹਾਂ ਦੀਆਂ ਭੁੱਲਾਂ ਹੋਣਗੀਆਂ। ਆਪਣਾ ਦਾਸ ਸਮਝ ਕੇ ਮਾਫ ਕਰਨਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।